ਜੈ ਸ਼੍ਰੀ ਰਾਮ। ਮੈਂ ਰਮੇਸ਼ ਨਈਅਰ, ਸੀਨੀਅਰ ਉਪ ਪ੍ਰਮੁੱਖ ਪੰਜਾਬ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਤੋਂ। ਪਰਸੋਂ ਰਾਤ ਜਿਹੜੀ ਬਟਾਲਾ ਸ਼ਹਿਰ ਦੇ ਵਿੱਚ ਇੱਕ ਮੰਦਭਾਗੀ ਘਟਨਾ ਹੋ- ਹੋਈ ਆ, ਕੋਈ ਸ਼ਰਾਰਤੀ ਅਨਸਰਾਂ ਵੱਲੋਂ ਬਾਬ- ਆਪਣੇ ਸੰਵਿਧਾਨ ਨਿਰਮਾਤਾ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਉਹਨੂੰ ਖੰਡਿਤ ਕੀਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਤੇ ਜਿਹਦੀ ਆਪਾਂ ਸਖਤ ਸ਼ਬਦਾਂ ਦੀ ਨਿੰਦਾ ਕਰਦੇ ਆ ਕਿ ਕੁਝ ਲੋਕ ਆਪਣੇ ਵਿਦੇਸ਼ੀ ਇਸ਼ਾਰਿਆਂ ਦੇ ਉੱਪਰ, ਗੁਰਵੰਤ ਸਿੰਘ ਪੰਨੂ ਦੇ ਇਸ਼ਾਰਿਆਂ ਦੇ ਉੱਪਰ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਉਹ ਚ ਕਾਫੀ ਚਿਰ ਤੋਂ ਜਿਹੜਾ ਗੁਰਵੰਤ ਸਿੰਘ ਪੰਜੂ- ਪੰਨੂ ਆ, ਇਹ ਪੰਜਾਬ ਦਾ ਮਾਹੌਲ ਖਰਾਬ ਕਰਨ 'ਚ ਲੱਗਾ ਵਾ। ਇਹਨੇ ਪਿੱਛੇ ਜਿਹੇ ਵੀ ਆਪਣੇ ਇੱਕ ਕਿਹਾ ਕਿ ਚੌਦਾਂ ਤਰੀਕ ਤੱਕ ਮੈਂ ਅ, ਬਾਲਾ ਸਾਹਿਬ ਠਾਕਰੇ ਦਾ ਬੁੱਤ ਜਿਹੜਾ ਤੋੜਾਂਗਾ। ਇਹ ਜਿਹੜੀ ਆ, ਇਹ ਹਿੰਦੁ- ਹਿੰਦੁਸਤਾਨ ਦੀ ਸਰਕਾਰ ਨੂੰ, ਸਾਡੇ ਲੋਕਾਂ ਨੂੰ ਇਹ ਇਹ ਲੋਕ ਚੇਤਾਵਨੀ ਦੇ ਰਹੇ ਆ, ਜਿਹੜੇ ਜਿਹਦਾ ਹੀ ਇੱਕ ਆਪਣੇ ਅ, ਟ- ਇੱਕ ਠੋਕਵਾਂ ਜਵਾਬ ਦਿਆਂਗੇ। ਤੁਸੀਂ ਕਿਸੇ ਵੀ, ਤੇਰੇ ਕੋਲ ਕੀ ਅਧਿਕਾਰ ਆ ਕਿ ਤੂੰ ਸਾਡੇ ਬਾਬਾ ਸਾਹਿਬ ਦਾ ਬੁੱਤ ਤੋੜਨ ਦੀ ਕੋਸ਼ਿਸ਼ ਕਰੇ? ਕਦੀ ਤੂੰ ਸਾਡੀ ਆਰਮੀਆਂ ਨੂੰ ਕਹਿੰਦਾ ਕਿ ਤੁਸੀਂ ਆਪਣੇ ਹਥਿਆਰ ਛੱਡ ਦਿਓ, ਕਦੀ ਤੂੰ ਕਹਿੰਦਾ ਆਪਣੇ ਨੌਜਵਾਨਾਂ ਨੂੰ ਕਹਿੰਦਾ ਕਿ ਆਪਣੇ ਹਥਿਆਰ ਚੁੱਕੋ। ਕੋਈ ਲੱਖ ਲਾਹਨਤ ਤੇਰੇ ਤੇ। ਤੂੰ ਪੰਜਾਬ ਦਾ ਮਾਹੌਲ ਤੇ ਬਾਹਰ 'ਚ ਬੈਠਿਆ ਗੱਲ ਕਰ, ਤੂੰ ਇੱਥੇ ਹਿੰਦੁਸਤਾਨ 'ਚ ਆ ਜਾਂ ਆਪਣੀ ਮਾਂ ਦਾ ਦੁੱਧ ਪੀਤਾ ਤੇ ਇਹ ਗੱਲ ਨਹੀਂ ਬਰਦਾਸ਼ਤ ਹੋਣੀ ਕਿ ਤੂੰ ਉੱਥੇ ਬੈਠਿਆ ਤੇ ਪੰਜਾਬ ਵਿੱਚ ਲੰਬੂ ਲਾਉਣ ਦੀ ਕੋਸ਼ਿਸ਼ ਕਰਨ ਡਿਆ। ਮੈਂ ਧੰਨਵਾਦ ਆਪਣੇ ਧੰਨਵਾਦ ਕਰਦਾ ਬਟਾਲਾ ਪੁਲਿਸ ਦਾ, ਜਿਨ੍ਹਾਂ ਨੇ ਮੌਕੇ ਦੀ ਨਜ਼ਾਕਤ ਨੂੰ ਵੇਂਹਦਿਆਂ ਵੇਂਹਦਿਆਂ ਸ਼ਹਿਰ ਵਿੱਚ ਅਲਰਟ ਜਾਰੀ ਕਰ ਦਿੱਤਾ। ਨਾਲ ਹੀ ਇਹ ਬੰਦੇ ਜਿਹੜੇ ਆ ਚੌਵੀ ਘੰਟੇ ਵੀ ਨਹੀਂ ਪੈਣ ਦਿੱਤੇ ਪੁਲਿਸ ਨੇ, ਤੇ ਪੁਲਿਸ ਨੇ ਇਹ ਬੰਦੇ ਫੜ ਲਏ ਆ। ਤੇ ਮੈਂ ਡੀ ਐਸਐਸਪੀ ਬਟਾਲਾ ਤੇ ਡੀਆਈਜੀ ਬਾਰਡਰ ਰੇਂਜ ਦਾ ਸਰਦਾਰ ਸਤਿੰਦਰ ਸਿੰਘ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਮਤਲਬ ਜਿਹੜੇ ਦੋਸ਼ੀ ਆ ਬਹੁਤ ਜਲਦੀ ਜਿਹੜੇ ਫੜ ਲਏ ਆ ਤੇ ਜੇਲ੍ਹਾਂ ਦੇ ਵਿੱਚ ਭੇਜ ਦਿੱਤੇ ਆ। ਧੰਨਵਾਦ, ਜੈ ਸ਼੍ਰੀ ਰਾਮ।
ਮੈਂ ਜੀ ਆਜ਼ਾਦ ਸਮਾਜ ਪਾਰਟੀ ਦਾ ਜਨਰਲ ਸੈਕਟਰੀ ਆ, ਜ਼ਿਲ੍ਹਾ ਜ਼ਿਲ੍ਹੇ ਦਾ ਸੂਬਾ ਕਮੇਟੀ ਮੈਂਬਰ ਆ। ਅਸੀਂ ਜਿਹੜੀ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਇਹਨਾਂ ਲੋਕਾਂ ਨੇ, ਇਹ ਇੱਕ ਸਿੱਖ ਹਿੰਦੂ ਭਾਈਚਾਰੇ ਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਆ, ਦਲਿਤਾਂ ਨੂੰ ਦਲਿਤਾਂ ਦੇ ਉੱਤੇ ਹਮਲਾ। ਇਹ ਜਿਹੜਾ ਵਾ ਜੇ ਵਿਦੇਸ਼ੀ ਏਜੰਸੀਆਂ ਦੇ ਕਹਿਣ ਦੇ ਉੱਤੇ ਇਹ ਜਿਹੜਾ ਪੰਜਾਬ 'ਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਨੂੰ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਭੀਮ ਆਰਮੀ ਜਨਰਲ ਸੈਕਟਰੀ ਆਜ਼ਾਦ ਦੀ ਪਾਰਟੀ ਵੱਲੋਂ ਇਹ ਚੀਜ਼ ਦਾ ਖੰਡਨ ਕਰਦੇ ਹਾਂ ਕਿ ਇਹ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣੀ ਚਾਹੀਦੀ। ਐਸਸੀ ਐਕਟ ਅਧੀਨ ਦੇ ਅਧੀਨ ਤੇ ਐਨਆਰਸੀ ਇਹਨਾਂ ਲੋਕਾਂ ਤੇ ਲੱਗਣੀ ਚਾਹੀਦੀ ਹੈ। ਇਹ ਲੋਕ ਛੁੱਟਣੇ ਨਹੀਂ ਚਾਹੀਦੇ। ਅਸੀਂ ਪੰਜਾਬ ਪੁਲਿਸ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਸਖਤ ਤੋਂ ਸਖਤ ਜਿਹੜੀ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣੀ ਜਾਣੀਆਂ ਚਾਹੀਦੀਆਂ ਕਿ ਜਿਹੜੇ ਲੋਕ ਵਿਦੇਸ਼ੀ ਏਜੰਸੀਆਂ ਦੇ ਕਹਿਣ ਦੇ ਉੱਤੇ ਜਿਹੜੇ ਸਾਡੇ ਸੰਵਿਧਾਨ ਮਨ- ਨਿਰਮਾਤਾ, ਜਿਨ੍ਹਾਂ ਨੇ ਸਾਨੂੰ ਜੀਵਨ ਲਈ ਜੀਣ ਦਾ ਅਧਿਕਾਰ ਦਿੱਤਾ, ਉਹਨਾਂ ਲੋ- ਉਹ- ਉਹਦੀ ਮੂਰਤੀ ਨੂੰ ਜਿਹੜਾ ਖੰਡਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਸਹਿਣ ਨਹੀਂ ਕੀਤਾ ਜਾਏਗਾ। ਦੋਸ਼ੀਆਂ ਨੂੰ ਸਖਤ ਤੋਂ ਸਜ਼ਾ- ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ। ਧੰਨਵਾਦ।